ਸਤਿ ਸ਼੍ਰੀ ਅਕਾਲ ਜੀ, Royal Collection and Boutique Rajpura ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਬਹੁਤ ਪਿਆਰੀ ਜੀ ਕਲੈਕਸ਼ਨ ਲੈ ਕੇ ਆਏ ਹਾਂ ਤੁਹਾਡੇ ਵਾਸਤੇ। ਅਸੀਂ ਲੈ ਕੇ ਆਏ ਹਾਂ ਆਫਰ ਵਾਲੇ ਸੂਟ। ਸੂਟ ਰਹਿਣਗੇ ਜੀ ਵੈਲਵਟ ਦੇ। ਬਹੁਤ ਪਿਆਰੀ ਕਲੈਕਸ਼ਨ ਆ, ਪਚਵੰਜਾ ਸੌ ਦੇ ਸੂਟ ਨੇ, ਜਿਨ੍ਹਾਂ ਸੂਟਾਂ ਨੂੰ ਹਰ ਕੋਈ ਲਾਈਕ ਕਰਦਾ। ਆਉਂਦੀ ਸਾਰ ਸਾਡੇ ਕੋਲ ਸਟਾਕ ਕਲੀਅਰ ਹੁੰਦਾ, ਉਹ ਵਾਲੇ ਸੂਟ ਅਸੀਂ ਅੱਜ ਤੁਹਾਨੂੰ ਆਫਰ ਤੇ ਦੇਣ ਜਾ ਰਹੇ ਹਾਂ। ਤੇ ਪ੍ਰਾਈਸ ਰਹੂਗਾ ਅੱਜ ਦੀ ਸਾਰੀ ਹੀ ਵੀਡੀਓ ਦਾ ਉਨਤਾਲੀ ਸੌ ਨੱਬੇ। ਜਿਹੜਾ ਵੀ ਸੂਟ ਤੁਹਾਨੂੰ ਪਸੰਦ ਆ, ਉਸ ਦਾ ਸਕਰੀਨਸ਼ਾਟ ਲੈ ਕੇ ਤੁਸੀਂ ਮੇਰਾ ਨੰਬਰ ਅੱਠ ਦੋ ਅੱਠ ਤਿੰਨ ਅੱਠ ਦੋ ਅੱਠ ਤਿੰਨ ਅੱਠ ਇੱਕ ਨੰਬਰ ਹੈ ਜੀ। ਜੋ ਵੀ ਸੂਟ ਤੁਹਾਨੂੰ ਅੱਜ ਦੀ ਵੀਡੀਓ 'ਚ ਪਸੰਦ ਆ, ਉਸ ਦਾ ਸਕਰੀਨਸ਼ਾਟ ਲੈ ਕੇ ਤੁਸੀਂ ਮੈਨੂੰ ਸੈਂਡ ਕਰ ਸਕਦੇ ਹੋ ਇਹਨਾਂ ਦੀ ਫੋਟੋ। ਬਹੁਤ ਪਿਆਰੀ ਜਿਹੀ ਕਲੈਕਸ਼ਨ ਹੈ। ਤੁਸੀਂ ਇਕੱਠੇ ਸੂਟ ਚੱਕਣੇ ਆ, ਇਕੱਠੇ ਚੱਕ ਲਿਓ, ਜ਼ਿਆਦਾ ਬੈਸਟ ਹੈ ਜੀ, ਕਿਉਂਕਿ ਨੈਕਸਟ ਜਦੋਂ ਸੀਜ਼ਨ ਆਏਗਾ ਇਹਨਾਂ ਦਾ, ਫਿਰ ਤੋਂ ਉਹੀ ਪ੍ਰਾਈਸ ਪਚਵੰਜਾ ਸੌ ਹੋ ਜਾਏਗਾ। ਅੱਜ ਤੁਹਾਡੇ ਵਾਸਤੇ ਅਸੀਂ ਆਫਰ ਤੇ ਲੈ ਕੇ ਆਏ ਹਾਂ। ਤੁਸੀਂ ਗਿਫਟ ਦੇਣੇ ਆ ਕਿਸੇ ਨੂੰ, ਸਟਿਚ ਕਰਵਾਉਣੇ ਆ, ਬਹੁਤ ਪਿਆਰੀਆਂ ਆਈਟਮਾਂ ਨੇ ਤੇ ਲੁੱਕ ਬਹੁਤ ਸੋਹਣੀ ਹੈ ਸਾਰੇ ਹੀ ਸੂਟਾਂ ਦੇ। ਵੈਲਵਟ ਜਿਹੜੀ ਸਿਲਕ ਵੈਲਵਟ ਹੁੰਦੀ ਹੈ, ਉਹ ਵਾਲੀ ਵੈਲਵਟ ਹੈ ਜੀ ਇਹ। ਸ਼ਾਈਨ ਹੈ ਪ੍ਰੋਪਰ ਤੇ ਬਹੁਤ ਸੌਫਟ ਸਟਫ ਆ, ਸਿਲਕ ਵੈਲਵਟ ਹੈ ਇਹ। ਮੈਂ ਤੇਤੀ ਸੌ ਵਾਲੀ ਵੈਲਵਟ ਦੀ ਵੀਡੀਓ ਪਾਈ ਸੀ ਜੀ, ਬਹੁਤ ਪਸੰਦ ਕੀਤੇ ਸਾਰਿਆਂ ਨੇ ਸੂਟ, ਉਹ ਨਾਲ ਦੀ ਨਾਲ ਸਟਾਕ ਕਲੀਅਰ ਸੀਗਾ। ਤੇ ਹੁਣ ਤੁਹਾਨੂੰ ਅੱਜ ਸਿਲਕ ਵੈਲਵਟ ਦੇ ਰਹੇ ਹਾਂ ਅਸੀਂ। ਤੇ ਇਹ ਹੈਗਾ ਇਹ ਫਰੰਟ ਕਲਰ, ਇਹ ਬਹੁਤ ਸੋਹਣਾ ਰਸਟੀ ਮੈਰੂਨ ਜਿਹਾ ਸ਼ੇਡ ਆ। ਨੈਕ ਤੇ ਆ ਜੀ ਵਰਕ ਇਸ ਦੇ, ਠੀਕ ਹੈ। ਤੇ ਸਾਈਡ ਤੇ ਦਿੱਤਾ ਹੋਇਆ ਤੁਹਾਨੂੰ ਬਾਰਡਰ ਇਹ, ਇਹਨੂੰ ਤੁਸੀਂ ਕਿਤੇ ਵੀ ਐਡਜਸਟ ਕਰ ਸਕਦੇ ਹੋ, ਬੈਕ ਘੇਰੇ ਤੇ ਜਾਂ ਨੈਕ ਵਗੈਰਾ ਤੇ ਡਿਜ਼ਾਈਨਿੰਗ ਕਰਾ ਸਕਦੇ ਹੋ। ਇਹ ਹੈਗੀਆਂ ਨੇ ਜੀ ਇਸ ਦੀਆਂ ਬਾਜੂ। ਬਾਜੂ ਦਾ ਐਕਸਟਰਾ ਫੈਬਰਿਕ ਦਿੱਤਾ ਹੋਇਆ, ਤਿੰਨ ਮੀਟਰ ਤੋਂ ਪਲੱਸ ਆ ਸ਼ਰਟ ਇਹ, ਠੀਕ ਹੈ। ਲੈਂਥ ਪੁੱਛਦੇ ਨੇ ਕਾਫੀ ਜਣੇ ਵੀ ਲੈਂਥ ਕਿੰਨੀ ਬਣੇਗੀ। ਪਹਿਲਾਂ ਸੂਟ ਕਈਆਂ ਦੇ ਤਾਂ ਲੈਂਥ ਕਿੰਨੀ ਹੋ ਰਹਿ ਗਈ ਜੀ, ਉਹ ਲੈਂਥ ਪੁੱਛੀ ਗਏ ਤੇ ਸੂਟ ਸਭ ਤੋਂ ਦੱਸੀ ਨਹੀਂ ਗਈ ਲੈਂਥ ਇਹਦੀ। ਮੈਂ ਤੁਹਾਨੂੰ ਪਹਿਲਾਂ ਹੀ ਦੱਸ ਦਵਾਂ ਹੁਣੇ। ਬਾਜੂ ਦਾ ਸਟਫ ਐਕਸਟਰਾ ਦਿੱਤਾ ਹੋਇਆ ਤੇ ਸ਼ਰਟ ਦੀ ਲੈਂਥ ਬਣੇਗੀ ਇਸ ਦੀ, ਇਹਦੀ ਲੈਂਥ ਹੈਗੀ ਆ ਜੀ ਬਵੰਜਾ, ਬਵੰਜਾ ਆ। ਇਹਦੇ ਨੀਚੇ ਕੋਈ ਘੇਰੇ ਤੇ ਬਾਰਡਰ ਨਹੀਂ ਹੈਗਾ, ਕੁਝ ਵੀ ਨਹੀਂ ਹੈਗਾ। ਬਵੰਜਾ ਇਹਦੀ ਹਾਈਐਸਟ ਲੈਂਥ ਬਣੇਗੀ, ਬਾਕੀ ਘੱਟ ਤੁਸੀਂ ਜਿੰਨੀ ਮਰਜ਼ੀ ਬਣਾ ਸਕਦੇ ਹੋ, ਠੀਕ ਹੈ। ਘੱਟ ਤਾਂ ਜਿੰਨੀ ਤੁਸੀਂ ਰੱਖਣੀ ਹੈ, ਨੀਚੇ ਤੋਂ ਕਟਿੰਗ ਹੋ ਜਾਏਗੀ ਇਸ ਤੇ। ਹਾਈਐਸਟ ਮੈਂ ਤੁਹਾਨੂੰ ਦੱਸਤੀ, ਇਸ ਤੇ ਬਵੰਜਾ ਤੱਕ ਲੈਂਥ ਬਣ ਸਕਦੀ ਆ, ਕਿਉਂਕਿ ਇਹਦੀ ਬਾਜੂ ਦਾ ਸਟਫ ਐਕਸਟਰਾ ਦਿੱਤਾ ਹੋਇਆ। ਨਾਲ ਇਹਨਾਂ ਦੇ ਪਿਓਰ ਪਸ਼ਮੀਨੇ ਦੀਆਂ ਸਲਵਾਰਾਂ ਰਹਿਣਗੀਆਂ ਜੀ ਤਿੰਨ ਮੀਟਰ ਦੀਆਂ। ਤੇ ਨਾਲ ਰਹਿਣੇ ਵਾਲੇ ਨੇ ਬਹੁਤ ਪਿਆਰੇ ਟੈਬੀ ਸਟਨ ਦੇ ਦੁਪੱਟੇ, ਕੁਛ ਅਲੱਗ ਆ ਡਿਜ਼ਾਈਨਰ ਜਿਹੇ ਸੂਟ ਨੇ ਜੀ। ਇਹ ਟੈਬੀ ਸਟਨ ਹੈਗੇ ਜਿਹੜੇ ਦੁਪੱਟੇ ਨੇ, ਸਲਿੱਪਰੀ ਨਹੀਂ ਹੈਗੇ ਬਿਲਕੁਲ, ਤੁਸੀਂ ਜਿੱਥੇ ਵੀ ਖੜਾਓਗੇ ਉੱਥੇ ਖੜ ਜਾਏਗਾ। ਫੋਰ ਸਾਈਡ ਇੱਦਾਂ ਵਰਕ ਰਹੇਗਾ ਤੇ ਕਾਰਨਰ 'ਚ ਇਹ ਹੈਵੀ ਵਰਕ ਰਹੇਗਾ ਇਸ ਤੇ, ਠੀਕ ਹੈ ਜੀ। ਇਹ ਸਟਨ ਟੈਬੀ ਆ, ਬਹੁਤ ਸੋਹਣਾ ਸਟਫ ਆ, ਬਿਲਕੁਲ ਨਵਾਂ ਸਟਫ ਹੈ ਜੀ। ਪ੍ਰਾਈਸ ਹੈਗਾ ਇਹ ਉਨਤਾਲੀ ਸੌ ਨੱਬੇ, ਸ਼ਿਪਿੰਗ ਅਲੱਗ ਤੋਂ ਲੱਗੇਗੀ ਸਾਰੇ ਸੂਟਾਂ ਦੀ।
ਨੈਕਸਟ ਕਲਰ ਦੇ ਰਹੀ ਹਾਂ ਜੀ ਤੁਹਾਨੂੰ ਮਹਿੰਦੀ। ਇਹਨਾਂ ਸੂਟਾਂ ਦੀ ਡਿਮਾਂਡ ਬਹੁਤ ਰਹਿੰਦੀ ਹੈ। ਸਿੰਗਲ ਸੂਟ ਦੀ ਫੋਟੋ ਲਓਗੇ, ਸ਼ਾਇਦ ਤੁਹਾਨੂੰ ਨਾ ਮਿਲੇ, ਕਿਉਂਕਿ ਇੱਕੋ ਹੀ ਸੂਟ ਦੀਆਂ ਬਹੁਤ ਸਾਰੀਆਂ ਫੋਟੋ ਆਉਂਦੀਆਂ। ਤੁਸੀਂ ਸਾਰੀ ਵੀਡੀਓ ਦੇਖੋ ਧਿਆਨ ਨਾਲ ਤੇ ਜੋ ਵੀ ਤੁਹਾਨੂੰ ਪਸੰਦ ਨੇ ਦੋ ਤਿੰਨ ਸੂਟ, ਐਨੇ ਸਾਰੇ ਸੂਟਾਂ 'ਚੋਂ ਦੋ ਤਿੰਨ ਸੂਟ ਤਾਂ ਤੁਹਾਨੂੰ ਪਸੰਦ ਹੋਣੇ ਚਾਹੀਦੇ ਆ, ਤੇ ਉਹਨਾਂ ਦੀ ਫੋਟੋਆਂ ਲੈ ਲਓ। ਜਿਹੜਾ ਵੀ ਉਹਨਾਂ ਤਿੰਨਾਂ ਚੋਂ ਜਿੰਨੇ ਵੀ ਸੂਟ ਹੋਣਗੇ ਅਵੇਲੇਬਲ ਹੋਇਆ ਤਾਂ ਅਸੀਂ ਤੁਹਾਨੂੰ ਉਸ ਦੀ ਪਿਕ ਸ਼ੇਅਰ ਮਤਲਬ ਤੁਹਾਡੇ ਵਾਸਤੇ ਰੱਖ ਲਾਂਗੇ। ਪੇਮੈਂਟ ਆਨਲਾਈਨ ਰਹੇਗੀ ਜੀ, Google Pay, Paytm, account transfer, PhonePe. International ਰਹਿੰਦਾ ਜੀ MoneyGram, Western Union, Ria, account transfer, e transfer, ਕੁਛ ਮਰਜ਼ੀ ਕਰਵਾ ਸਕਦੇ ਹੋ ਤੁਸੀਂ। ਇਹ ਹੈਗਾ ਇਹਦਾ ਟੈਬੀ ਸਿਲਕ ਦਾ ਦੁਪੱਟਾ, ਬਹੁਤ ਸੋਹਣਾ, ਠੀਕ ਹੈ। ਤੇ ਇਹ ਹੈਗਾ ਜੀ ਮਹਿੰਦੀ ਜਿਹਾ ਸ਼ੇਡ। ਨੈਕਸਟ ਇਹਨਾਂ ਦੇ ਬਾਕੀ ਦਾ ਸਾਰਾ ਸੇਮ ਹੀ ਰਹੂਗਾ, ਸਿਰਫ ਨੈਕ ਦੇ ਜਿਹੜੇ ਪੈਟਰਨ ਨੇ ਮੈਂ ਤੁਹਾਨੂੰ ਉਹ ਦਿਖਾਈ ਜਾਂਦੀ ਹਾਂ। ਬਹੁਤ ਸੋਹਣੇ ਪੈਟਰਨ ਨੇ। ਇਹ ਹੈਗਾ ਨੈਕ ਦਾ ਪੈਟਰਨ, ਦੇਖੋ ਕਿੰਨਾ ਪਿਆਰਾ ਵੀ ਨੈਕ ਬਣੇਗਾ ਇਹ, ਠੀਕ ਹੈ। ਤੇ ਕਲੀਆਂ ਨੀਚੇ, ਬਾਜੂ ਤੇ ਇਦਾਂ ਹੈਵੀ ਆ ਜੀ। ਤੇ ਇੱਕ ਤੁਹਾਨੂੰ ਦਿੱਤਾ ਹੋਇਆ ਸਾਈਡ ਤੇ ਇਹ ਵਾਲਾ ਬਾਰਡਰ, ਇਹਨੂੰ ਤੁਸੀਂ ਐਡਜਸਟ ਕਰ ਸਕਦੇ ਹੋ ਫਰੰਟ ਘੇਰੇ ਤੇ ਜਾਂ ਫਿਰ ਜਿੱਦਾਂ ਵੀ ਤੁਸੀਂ ਬੈਕ ਘੇਰੇ ਤੇ ਜੋ ਵੀ ਕਰਵਾਉਣਾ, ਐਵੇਂ ਹੋ ਜਾਏਗਾ। ਇਹਦੇ ਨਾਲ ਹੈਗਾ ਜੀ ਇਹ ਦੁਪੱਟਾ, ਕਲਰ ਬਹੁਤ ਸੋਹਣਾ, ਡਿਜ਼ਾਈਨਿੰਗ ਬਹੁਤ ਸੋਹਣੀ ਆ। ਇੱਕ ਹੈਗਾ ਜੀ ਬਲੈਕ ਸ਼ੇਡ, ਠੀਕ ਹੈ ਜੀ, ਬਲੈਕ ਕਲਰ ਹੈ, ਇਹਦਾ ਵੀ ਡਿਜ਼ਾਈਨ ਬਹੁਤ ਪਿਆਰਾ ਹੈ। ਨੈਕਸਟ ਸੀਜ਼ਨ ਵਾਸਤੇ ਵੀ ਤੁਸੀਂ ਰੱਖ ਸਕਦੇ ਹੋ ਜਾਂ ਫਿਰ ਜਿੱਥੇ ਹੁਣ ਅਦਰ ਕੰਟਰੀਜ਼ ਠੰਡ ਪੈ ਰਹੀ ਹੈ, ਉਹਨਾਂ ਵਾਸਤੇ ਤਾਂ ਇਹ ਬਹੁਤ ਜ਼ਿਆਦਾ ਬੈਨੀਫਿਟ ਆ। ਹੁਣ ਤਕਰੀਬਨ ਅਸੀਂ ਸੇਲ ਕੱਢਣੀ ਸ਼ੁਰੂ ਕਰਤੀ ਆ ਤੇ ਆਨਲਾਈਨ ਰਹਿੰਦਾ ਜੀ ਕੰਮ ਸਾਰਾ ਹੀ। ਸ਼ਾਪ ਤੇ ਤੁਹਾਨੂੰ ਚੁਆਇਸ ਬਹੁਤ ਘੱਟ ਮਿਲਦੀ ਹੈ, ਕਿਉਂਕਿ ਆਨਲਾਈਨ ਸਾਰੇ ਸੂਟ ਮੋਸਟਲੀ ਕਲੀਅਰ ਹੋ ਜਾਂਦੇ ਆ, ਠੀਕ ਹੈ। ਇਹ ਹੈਗਾ ਕਲਰ ਬਹੁਤ ਪਿਆਰਾ ਜਿਹਾ, ਕਲਰ ਸਾਰੇ ਬਹੁਤ ਸੋਹਣੇ ਆ। ਜਿਹੜਾ ਵੀ ਸੂਟ ਤੁਹਾਨੂੰ ਇਹਨਾਂ ਦੇ ਵਿੱਚੋਂ ਪਸੰਦ ਆ, ਤਿੰਨ ਨੌਂ ਨੌਂ ਜ਼ੀਰੋ ਅੱਜ ਦੀ ਵੀਡੀਓ ਦਾ ਪ੍ਰਾਈਸ ਆ। ਸ਼ਿਪਿੰਗ ਅਲੱਗ ਤੋਂ ਲੱਗੇਗੀ ਜੀ ਸਾਰੇ ਸੂਟਾਂ ਦੇ। ਨੈਕਸਟ ਡਿਜ਼ਾਈਨ ਦਿਖਾਣੇ ਆ, ਡਿਜ਼ਾਈਨ ਇੱਕ ਤੋਂ ਇੱਕ ਨੇ। ਦੇਖੋ ਡਿਜ਼ਾਈਨ ਸੂਟ ਦਾ, ਸਿਲਕ ਵੈਲਵਟ ਹੈ ਜੀ, ਫੁੱਲ ਸ਼ਾਈਨ ਆ ਵੈਲਵਟ ਦੇ ਵਿੱਚ, ਬਹੁਤ ਸੋਹਣਾ ਸਟਫ ਆ। ਦੇਖੋ ਲੁੱਕ, ਠੀਕ ਹੈ, ਬਹੁਤ ਪਿਆਰਾ ਸੂਟ ਹੈ ਜੀ। ਡਿਜ਼ਾਈਨਿੰਗ ਦੇਖੋ ਸੂਟ ਦੀ, ਵਰਕ ਵੀ ਬਹੁਤ ਯੂਨੀਕ ਆ, ਜਿੱਦਾਂ ਮਰਜ਼ੀ ਕੁੱਟ-ਕੁੱਟ ਕੇ ਧੋ ਧੋ ਕੇ ਪਾਈ ਜਾਓ।
ਸਾਈਡ ਤੇ ਦਿੱਤਾ ਹੋਇਆ ਇਹ ਵਾਲਾ ਬਾਰਡਰ, ਇਹਨੂੰ ਤੁਸੀਂ ਸਲੀਵਸ ਤੇ ਲਗਾ ਸਕਦੇ ਹੋ, ਠੀਕ ਹੈ, ਕਿਉਂਕਿ ਇਸ ਦੀ ਸਲੀਵਸ ਤੇ ਵਰਕ ਨਹੀਂ ਹੈਗਾ। ਪਿਓਰ ਪਸ਼ਮੀਨੇ ਦੀ ਹੈਗੀ ਆ ਜੀ ਸਲਵਾਰ ਇਹਦੇ ਨਾਲ, ਠੀਕ ਹੈ। ਤੇ ਨਾਲ ਦੇਖਿਓ ਇਹਦਾ ਸਟਾਲ, ਦੇਖੋ ਸੂਟ ਦੀ ਲੁੱਕ। ਤੁਹਾਨੂੰ ਮਿਲ ਜੇਗਾ ਤਿੰਨ ਨੌਂ ਨੌਂ ਦੇ ਵਿੱਚ ਇਦਾਂ ਦੇ ਸੂਟ, ਤਿੰਨ ਨੌਂ ਨੌਂ ਜ਼ੀਰੋ ਇਹਨਾਂ ਦਾ ਪ੍ਰਾਈਸ ਆ ਜੀ। ਤੇ ਲੁੱਕ ਵਰਕ ਦੇਖੋ, ਫੈਬਰਿਕ ਬਹੁਤ ਜ਼ਿਆਦਾ ਫਾਈਨ ਆ। ਤੇ ਇੱਕ ਦੇ ਰਹੀ ਹਾਂ ਤੁਹਾਨੂੰ ਸੇਮ ਹੀ ਪੈਟਰਨ ਦੇ ਉੱਤੇ ਇਹ ਕਲਰ, ਹਲਕਾ ਜਿਹਾ ਡਿਜ਼ਾਈਨ ਦਾ ਫਰਕ ਆ ਜਾਊਗਾ। ਇਹ ਰਹੇਗਾ ਜੀ ਇਸ ਦਾ ਡਿਜ਼ਾਈਨ ਸੈਂਟਰ ਪੈਨਲ ਦੇ ਨਾਲ। ਕੁਛ ਅਲੱਗ ਚੀਜ਼ਾਂ ਨੇ ਬਿਲਕੁਲ, ਠੀਕ ਹੈ। ਵਰਕ ਦੀ ਫਿਨਿਸ਼ਿੰਗ ਬਹੁਤ ਸੋਹਣੀ ਹੈ। ਜਿਹੜੇ ਇਹਨਾਂ ਦੇ ਇਹਨਾਂ ਦੇ ਨਾਲ ਸਟਾਲ ਨੇ ਜੀ, ਲੰਬਾਈ ਢਾਈ ਮੀਟਰ ਦੀ ਆ, ਚੌੜਾਈ ਘੱਟ ਹੁੰਦੀ ਆ ਸਟਾਲ ਦੀ। ਇਹਨੂੰ ਤੁਸੀਂ ਸਾਈਡ ਤੇ ਵੀਅਰ ਕਰ ਸਕਦੇ ਹੋ ਜਾਂ ਫਿਰ ਬੈਕ ਸਾਈਡ ਤੋਂ, ਕਿਉਂਕਿ ਵੈਲਵਟ ਦਾ ਆਪਾਂ ਨੇ ਫਰੰਟ ਵੀ ਦਿਖਾਉਣਾ ਕਿ ਫਰੰਟ ਦੇ ਉੱਪਰ ਵਰਕ ਹੈ ਸਾਰਾ ਕੁਝ, ਐਦਾਂ ਕੈਰੀ ਕਰ ਸਕਦੇ ਹੋ, ਠੀਕ ਹੈ। ਇਹਦੀ ਲੁੱਕ ਦਿਖਾ ਦਿੰਦੇ ਹਾਂ ਸੂਟ ਦੀ ਤੁਹਾਨੂੰ। ਐਦਾਂ ਦੀ ਲੁੱਕ ਹੈ ਜੀ ਬਣਨ ਤੋਂ ਬਾਅਦ। ਤਿੰਨ ਨੌਂ ਨੌਂ ਜ਼ੀਰੋ ਇਹਨਾਂ ਸੂਟਾਂ ਦਾ ਪ੍ਰਾਈਸ ਆ ਜੀ, ਉਨਤਾਲੀ ਸੌ ਨੱਬੇ ਦਾ ਸੂਟ ਆ। ਇਹ ਨੈਕਸਟ ਤੁਹਾਨੂੰ ਦੇ ਰਹੇ ਹਾਂ। ਇਹ ਕਲਰ ਵੀ ਬਹੁਤ ਸੋਹਣਾ ਹੈ। ਹੁਣ ਤੁਸੀਂ ਦੇਖੋਗੇ ਜਿਹੜੇ ਇਹ ਵਾਲੇ ਸੂਟ ਨੇ, ਇਹ ਮੈਂ ਤੇਤੀ ਸੌ ਦੇ ਵਿੱਚ ਵੀ ਪਾਇਆ ਸੀਗਾ, ਪਰ ਸਿਰਫ ਬ੍ਰਾਂਡ ਦਾ ਫਰਕ ਪੈਣ ਕਰਕੇ ਡਿਜ਼ਾਈਨ ਸੇਮ ਹੈ। ਉਹ ਸੀਗੀ ਇਹਦੀ ਕਾਪੀ ਤੇ ਇਹ ਹੈਗਾ ਸਿਲਕ ਵੈਲਵਟ, ਠੀਕ ਹੈ। ਸਿਰਫ ਇਹੀ ਫਰਕ ਪੈ ਜਾਂਦਾ ਇਹਨਾਂ ਚੀਜ਼ਾਂ 'ਚ। ਕਈ ਕਹਿ ਦਿੰਦੇ ਆ ਜੀ ਫਲਾਣੀ ਥਾਂ ਤੋਂ ਸਾਨੂੰ ਸੂਟ ਸਸਤਾ ਮਿਲਦਾ। ਹੁਣ ਮੈਂ ਤੁਹਾਨੂੰ ਦੋਨੋਂ ਦਿਖਾਏ ਆ। ਤੇਤੀ ਸੌ ਵਾਲੀ ਤੁਸੀਂ ਮੇਰੀ ਬੈਕ ਸਾਈਡ ਤੇ ਜਾ ਕੇ ਤਕਰੀਬਨ ਪੰਜ ਛੇ ਦਿਨ ਪਹਿਲਾਂ ਦੀ ਵੀਡੀਓ ਆ, ਉਹ ਦੇਖ ਸਕਦੇ ਹੋ। ਸੇਮ ਹੀ ਡਿਜ਼ਾਈਨ ਮਿਲੇਗਾ ਤੁਹਾਨੂੰ, ਡਿਟੋ ਡਿਜ਼ਾਈਨ ਮਿਲੇਗਾ, ਸ਼ਾਲ ਦਾ ਵੀ ਸਾਰਾ ਕੁਝ। ਸਿਰਫ ਸਟੱਫ ਦਾ ਫਰਕ ਪੈ ਜਾਂਦਾ ਜੀ, ਕਿਉਂਕਿ ਕਾਪੀਆਂ ਬਹੁਤ ਨਾਲ ਦੀ ਨਾਲ ਬਣਨ ਲੱਗ ਜਾਂਦੀਆਂ ਸਾਡੇ ਕੋਲ। ਤਾਂ ਹੁਣ ਅਸੀਂ ਕਾਪੀ ਦਾ ਬਹੁਤ ਘੱਟ ਸੇਲ ਕਰਦੇ ਹਾਂ, ਪਰ ਡਿਮਾਂਡ ਆਉਂਦੀ ਹੈ ਸਾਨੂੰ ਵੈਲਵਟ ਦੇ ਇਸ ਰੇਂਜ ਸੂਟ ਦਿਓ, ਉਹ ਵੀ ਮਤਲਬ ਸਾਰੇ ਬਹੁਤ ਲਾਈਕ ਕਰਦੇ ਆ। ਇਹਦਾ ਸਿਰਫ ਸਟੱਫ ਤੇ ਇਸ ਦੇ ਬ੍ਰਾਂਡ ਦਾ ਫਰਕ ਹੈ ਜੀ। ਐਕਵਾ ਬ੍ਰਾਂਡ ਦਾ ਸੂਟ ਹੈ ਇਹ, ਤੇ ਇਹ ਹੈਗਾ ਇਹਦਾ ਕਲੀਆਂ ਵਾਲਾ ਸਟਾਈਲ। ਇਹ ਥੋੜਾ ਜਿਹਾ ਨੀਚੇ ਤੋਂ ਏ ਲਾਈਨ ਦੀ ਤਰ੍ਹਾਂ ਜਾ ਰਿਹਾ ਹੈ, ਠੀਕ ਹੈ। ਇਹ ਹੈਗਾ ਬੈਕ ਦਾ ਬਾਰਡਰ। ਇਹਦੀ ਲੈਂਥ ਬਣੇਗੀ ਛਿਆਲੀ ਦੇ ਲਗਭਗ, ਠੀਕ ਹੈ, ਸੰਤਾਲੀ ਛਿਆਲੀ ਦੇ ਲਗਭਗ ਇਸ ਦੀ ਲੈਂਥ ਬਣੇਗੀ ਜੀ।
ਇਹ ਹੈਗਾ ਇਹਦੇ ਨਾਲ ਪਿਓਰ ਪਸ਼ਮੀਨੇ ਦਾ ਸਟੱਫ ਸਲਵਾਰ ਦਾ। ਇਹ ਹੈਗਾ ਜੀ ਵੈਲਵਟ ਦੇ ਉੱਪਰ ਇਸ ਦਾ ਸ਼ਾਲ। ਸੇਮ ਇਹੀ ਡਿਜ਼ਾਈਨ ਸੀਗਾ ਤੇਤੀ ਸੌ ਦੇ ਵਿੱਚ ਵੀ, ਹਲੇ ਵੀ ਮੇਰੇ ਕੋਲ ਸ਼ਾਇਦ ਇੱਕ ਅੱਧਾ ਪੀਸ ਪਿਆ ਹੋਏਗਾ ਉਹਦੇ ਵਿੱਚ। ਤੇ ਇਹ ਹੈਗਾ ਇਹ ਤਿੰਨ ਨੌਂ ਨੌਂ ਜ਼ੀਰੋ, ਉਨਤਾਲੀ ਸੌ ਦਾ ਸੂਟ ਆ। ਇਹਦੀ ਮੈਂ ਤੁਹਾਨੂੰ ਹੁਣ ਕਲਰ ਆਪਸ਼ਨ ਦਿੰਨੀ ਆ। ਬਹੁਤ ਸੋਹਣੇ ਸੋਹਣੇ ਕਲਰ ਨੇ, ਤੁਸੀਂ ਵੈਸੇ ਖੁਦ ਵੀ ਦੇਖ ਸਕਦੇ ਹੋ। ਇਹ ਸਿਲਕ ਹੈ ਜੀ, ਮਤਲਬ ਕਿ ਸਿਲਕ ਵੈਲਵਟ ਆ, ਸ਼ਾਈਨ ਬਹੁਤ ਜ਼ਿਆਦਾ ਸਟੱਫ ਦੇ ਵਿੱਚ। ਠੀਕ ਹੈ ਜੀ, ਸੂਟ ਦਾ ਕਲਰ ਦੇਖੋ, ਬਹੁਤ ਪਿਆਰਾ ਕਲਰ ਆ। ਮੈਨੂੰ ਖੁਦ ਨਹੀਂ ਪਤਾ ਲੱਗਦਾ ਕਿਹੜਾ ਕਲਰ ਆ ਜੀ। ਰੋਜ਼ੀ ਜਿਹਾ ਪਿੰਕ ਸ਼ੇਡ ਆ ਇਹ, ਬਹੁਤ ਪਿਆਰਾ ਪਰਪਲ ਪਿੰਕ ਜਿਹਾ ਕਲਰ ਆ, ਬਹੁਤ ਸੋਹਣਾ ਜਿਹਾ। ਬਹੁਤ ਪਿਆਰਾ ਸਟੱਫ ਇਹਨਾਂ ਦਾ, ਤਿੰਨ ਮੀਟਰ ਸਟੱਫ ਹੈ ਜੀ ਪਿਓਰ ਪਸ਼ਮੀਨੇ ਦਾ। ਇਹ ਹੈਗੇ ਇਹਨਾਂ ਦੇ ਨਾਲ ਵੈਲਵਟ ਦੇ ਸਟਾਲ। ਠੀਕ ਹੈ, ਤੇ ਪ੍ਰਾਈਸ ਤੁਹਾਨੂੰ ਪਤਾ ਹੀ ਹੈ ਜੀ, ਮੈਂ ਬਾਰ-ਬਾਰ ਦੱਸ ਰਹੀ ਹਾਂ ਵੀਡੀਓ ਦੇ ਵਿੱਚ। ਇਹ ਹੈਗਾ ਇਹ ਮਹਿੰਦੀ ਕਲਰ ਦਾ ਸੂਟ, ਡਿਜ਼ਾਈਨਿੰਗ ਸਿਮਿਲਰ ਜੀ ਹੋਈ ਆ। ਇਹਦਾ ਵੀ ਸੇਮ ਹੀ ਸ਼ਾਲ ਰਹੇਗਾ ਫੋਰ ਸਾਈਡ ਪੈਚਿਸ ਦੇ ਨਾਲ। ਨੈਕਸਟ ਕਲਰ ਬਹੁਤ ਪਿਆਰਾ, ਜਿਹਦੀਆਂ ਬਹੁਤ ਸਾਰੀਆਂ ਫੋਟੋਜ਼ ਆਉਣੇ ਵਾਲੀਆਂ, ਬੈਂਗਣੀ ਜਿਹਾ ਕਲਰ ਹੈ ਜੀ, ਡਾਰਕ ਪਰਪਲ ਮੂਵ ਸ਼ੇਡ, ਬਹੁਤ ਸੋਹਣਾ। ਮੈਂ ਤਾਂ ਹੀ ਕਹਿੰਦੀ ਮੈਨੂੰ, ਕਿਉਂਕਿ ਹੁਣ ਇੰਨਾ ਕੁ ਐਕਸਪੀਰੀਅੰਸ ਤਾਂ ਹੋ ਗਿਆ ਕਿ ਕਿਹੜੇ ਸੂਟ ਦੀਆਂ ਜ਼ਿਆਦਾ ਫੋਟੋਜ਼ ਆਉਣੇ ਵਾਲੀਆਂ, ਤਾਂ ਹੀ ਮੈਂ ਕਹਿੰਦੀ ਹੁੰਦੀ ਆ ਤੁਸੀਂ ਤਿੰਨ ਚਾਰ ਸੂਟਾਂ ਦੀਆਂ ਫੋਟੋਆਂ ਲੈ ਲਓ, ਕਲਰ ਜਿਹੜੇ ਜਿਹੜੇ ਪਸੰਦ ਆ। ਕਲਰ ਸਾਰੇ ਹੀ ਬਹੁਤ ਸੋਹਣੇ ਆ। ਇਹ ਹੈਗਾ ਜੀ ਇਹਦਾ ਪਸ਼ਮੀਨੇ ਦਾ ਸਟੱਫ ਸਲਵਾਰ ਦਾ। ਇਹ ਸੀਗਾ ਨੈਕਸਟ ਡਿਜ਼ਾਈਨ। ਮੈਨੂੰ ਟੈਨਸ਼ਨ। ਹਾਂਜੀ, ਨੈਕਸਟ ਦਿਖਾਉਂਦੇ ਆ ਕੁਝ ਹੋਰ ਅਲੱਗ ਤੁਹਾਨੂੰ। ਜਿੰਨੇ ਵੀ ਅਸੀਂ ਪੈਟਰਨ ਦੇ ਰਹੇ ਹਾਂ ਅੱਜ, ਸਾਰੇ ਅਲੱਗ ਦੇ ਰਹੇ ਹਾਂ ਜੀ, ਤੇ ਕਲਰ ਵੀ ਬਹੁਤ ਸੋਹਣਾ ਹੈ, ਡਿਜ਼ਾਈਨਿੰਗ ਤੁਸੀਂ ਦੇਖ ਹੀ ਲੈਣੀ। ਸਟੱਫ ਅੱਜ ਤੁਹਾਨੂੰ ਸਿਲਕ ਵੈਲਵਟ ਦਾ ਬਹੁਤ ਸੋਹਣਾ ਮਿਲੂਗਾ। ਇਹ ਵੀ ਤਿੰਨ ਮੀਟਰ ਦੇ ਲਗਭਗ ਸ਼ਰਟ ਹੈ ਜੀ। ਠੀਕ ਹੈ, ਇਹਦੀ ਵੀ ਪੰਜਾਹ ਪਲੱਸ ਲੈਂਥ ਬਣੇਗੀ, ਬਾਕੀ ਤੁਸੀਂ ਜਿੰਨੀ ਬਣਾਣੀ ਉਹ ਬਣਾ ਸਕਦੇ ਹੋ। ਤੇ ਇਹ ਹੈਗੀਆਂ ਨੇ ਇਸ ਦੀਆਂ ਬਾਜੂ ਫੁੱਲ ਹੈਵੀ ਦੇ ਵਿੱਚ, ਸਾਈਡ ਤੇ ਦਿੱਤਾ ਹੋਇਆ ਜੀ ਪੈਚ, ਤੁਸੀਂ ਫਰੰਟ ਦੇ ਘੇਰੇ ਤੇ ਲਗਾ ਸਕਦੇ ਹੋ। ਦੇਖੋ ਕਿੰਨੇ ਪਿਆਰੇ ਸੂਟ ਆ, ਕਿੰਨੀ ਸੋਹਣੀ ਡਿਜ਼ਾਈਨਿੰਗ ਆ। ਸ਼ੋਰੂਮ ਵਾਲੇ ਸੂਟ ਜਿਹੜੇ ਮਿਲਦੇ ਨੇ ਜੀ ਸੱਤ ਸੱਤ ਅੱਠ ਅੱਠ ਹਜ਼ਾਰ ਦੇ, ਅਸੀਂ ਤੁਹਾਨੂੰ ਦੇ ਰਹੇ ਹਾਂ ਉਨਤਾਲੀ ਸੌ ਨੱਬੇ ਦੇ ਵਿੱਚ। ਤੇ ਜਿਹੜਾ ਇਹਦਾ ਸ਼ਾਲ ਹੈ ਉਹ ਹੈਗਾ ਦੇਖਣ ਵਾਲਾ ਕੁਝ ਅਲੱਗ ਲੁੱਕ ਤੇ। ਸ਼ਾਲ ਮਿਲੇਗਾ ਜੀ ਤੁਹਾਨੂੰ ਬਰੋਸ਼ੇ ਤੇ।
ਇਹ ਹੈਗਾ ਬਰੋਸ਼ੋ ਦਾ ਇਸ ਦੇ ਨਾਲ ਕੰਟਰਾਸਟ ਸ਼ਾਲ, ਠੀਕ ਹੈ। ਬਹੁਤ ਸੋਹਣੀ ਲੁੱਕ ਹੈ ਸੂਟ ਦੀ, ਕੁਝ ਅਲੱਗ ਪੀਸ ਆ। ਨੈਕਸਟ ਦੇ ਰਹੀ ਹਾਂ ਜੀ ਤੁਹਾਨੂੰ ਸੇਮ ਦੇ ਵਿੱਚ ਹੀ ਇਹ ਮਹਿੰਦੀ ਜਿਹਾ ਕਲਰ, ਠੀਕ ਹੈ। ਬਾਜੂ ਹੈਵੀ ਨੇ ਨਾ ਸੂਟਾਂ ਦੀਆਂ। ਸਿਲਕ ਦੀ, ਸਟਨ ਸਿਲਕ ਦੀ ਸ਼ਰਟ ਆ, ਸੌਰੀ, ਵੈਲਵਟ ਸਿਲਕ ਦੀ ਸ਼ਰਟ ਆ, ਪਸ਼ਮੀਨੇ ਦੀ ਸਲਵਾਰ ਆ ਜੀ ਤੇ ਬਰੋਸ਼ੇ ਦੇ ਦੁਪੱਟੇ ਨੇ ਇਹਨਾਂ ਦੇ ਨਾਲ। ਕੁਛ ਨੈਕਸਟ ਅਲੱਗ ਦੇ ਰਹੀ ਹਾਂ ਜੀ ਬਲੈਕ ਸ਼ੇਡ ਦੇ ਉੱਪਰ। ਇਹ ਹੈਗਾ ਇਹ ਨੈਕ ਬਹੁਤ ਸੋਹਣਾ ਬਣਿਆ ਹੋਇਆ, ਠੀਕ ਹੈ। ਤੇ ਇਹਦੇ ਨਾਲ ਤੁਹਾਨੂੰ ਇਹ ਬਰੋਸ਼ੇ ਦਾ ਦੇ ਰਹੇ ਹਾਂ ਜੀ ਅਸੀਂ ਸਲਵਾਰ ਦਾ ਸਟਫ, ਸੌਰੀ, ਬਰੋਕੇਟ ਦਾ। ਇਹ ਹੈਗਾ ਪਸ਼ਮੀਨੇ ਦੇ ਉੱਪਰ, ਬਹੁਤ ਸੋਹਣਾ ਪਸ਼ਮੀਨੇ ਦਾ ਸਟਫ ਆ। ਇਹ ਸਲਵਾਰ ਬਣੇਗੀ ਇਸ ਦੀ, ਪੈਂਟ, ਪਲਾਜ਼ੋ ਕੁਛ ਮਰਜ਼ੀ ਬਣਾ ਲਓ। ਤੇ ਇਹਦੇ ਨਾਲ ਜਿਹੜਾ ਹੈਗਾ ਜੀ ਇਹ ਰਹੇਗਾ ਪ੍ਰਿੰਟਡ ਦੇ ਵਿੱਚ ਸਟਾਲ। ਨੈਕਸਟ ਸੂਟ ਦੇ ਰਹੇ ਹਾਂ। ਕਲਰ ਬਹੁਤ ਸੋਹਣਾ ਹੈ, ਡਿਜ਼ਾਈਨਿੰਗ ਤਾਂ ਸੋਹਣੀ ਹੈਗੀ ਹੋਈ ਆ, ਕਲਰ ਬਹੁਤ ਸੋਹਣਾ ਹੈ। ਇਹਦਾ ਕੰਟਰਾਸਟ ਮਿਲੇਗਾ ਜੀ ਤੁਹਾਨੂੰ ਇਹ ਵਾਲਾ। ਇਹ ਹੈਗੀ ਇਹਦੀ ਪੈਂਟ ਸਲਵਾਰ ਬਰੋਕੇਟ ਦੇ ਉੱਪਰ ਤੇ ਬਰੋਕੇਟ ਤੇ ਹੀ ਰਹੇਗਾ ਜੀ ਇਸ ਦਾ ਸ਼ਾਲ। ਇਹਦੇ ਨਾਲ ਹੀ ਲੰਮਾ ਚੌੜਾ ਜਿਹਾ ਸ਼ਾਲ ਹੈ ਥੋੜਾ ਜਿਹਾ ਬਰੋਕੇਟ ਦੇ ਉੱਪਰ ਹੀ। ਕੁਛ ਇਦਾਂ ਅਲੱਗ ਪੈਟਰਨ ਆ, ਬਹੁਤ ਸੋਹਣਾ। ਤੇ ਨੈਕਸਟ ਦੇ ਰਹੇ ਹਾਂ ਨਿਓਨ ਸ਼ੇਡ, ਠੀਕ ਹੈ। ਇਹਦੇ ਨਾਲ ਵੀ ਸੇਮ ਹੀ ਕੰਟਰਾਸਟ ਦਿੱਤਾ ਹੋਇਆ, ਬਹੁਤ ਪਿਆਰਾ ਜਿਹਾ। ਪਾਈਪਿੰਗ ਸੇਮ ਸ਼ਰਟ ਨਾਲ ਦੀ ਲੱਗੀ ਹੋਈ ਹੈ, ਟਸਲਸ ਲੱਗੇ ਹੋਏ ਨੇ ਜੀ। ਤੇ ਇਹ ਹੈਗੇ ਨੇ ਨੈਕਸਟ, ਠੀਕ ਹੈ। ਡਿਜ਼ਾਈਨ ਅਲੱਗ ਤੋਂ ਕੁਝ ਹੋਰ ਡਿਜ਼ਾਈਨ ਦਿਖਾਉਂਦੇ ਆ। ਇਹਨਾਂ ਸੂਟਾਂ ਦੀ ਬਹੁਤ ਸਾਰੀ ਡਿਮਾਂਡ ਹੁੰਦੀ ਸੀ ਮੇਰੇ ਕੋਲ। ਪਚਵੰਜਾ ਸੌ ਦਾ ਸੂਟ ਆ ਤੇ ਹੁਣ ਅੱਜ ਤੁਹਾਨੂੰ ਦੇ ਰਹੇ ਅਸੀਂ ਡਿਸਕਾਊਂਟ ਦੇ ਉੱਪਰ। ਇਹ ਹੈਗਾ ਗ੍ਰੇਸ਼ ਜਿਹਾ ਸ਼ੇਡ ਆ ਜੀ, ਗ੍ਰੇ ਗ੍ਰੇ ਕਲਰ ਇਹ। ਨੈਕ ਬਹੁਤ ਪਿਆਰਾ ਇਸ ਦਾ ਤੇ ਇਹ ਦਿੱਤਾ ਹੋਇਆ ਜੀ ਕਾਫੀ ਵੱਡਾ ਪੈਚ ਆ। ਜਿਹੜਾ ਇਹ ਵਾਲਾ ਪੈਚ ਆ, ਤੁਸੀਂ ਇਹਨੂੰ ਅੱਧਾ ਅੱਧਾ ਕਰਕੇ ਵੀ ਲਗਾ ਸਕਦੇ ਹੋ, ਬਾਜੂ ਤੇ ਕਰ ਸਕਦੇ ਹੋ, ਫਰੰਟ ਘੇਰੇ ਤੇ ਕਰ ਸਕਦੇ ਹੋ ਜਾਂ ਫਿਰ ਬੈਕ ਫਰੰਟ ਘੇਰਾ ਕਰ ਸਕਦੇ ਹੋ। ਉਹ ਤੁਹਾਡੀ ਚੁਆਇਸ ਹੈ ਤੁਸੀਂ ਇਹਨਾਂ ਨੂੰ ਕਿੱਦਾਂ ਬਣਵਾਉਣਾ ਸੂਟ ਨੂੰ, ਠੀਕ ਹੈ। ਇਹ ਹੈਗੀ ਹੈ ਪਸ਼ਮੀਨੇ ਦੀ ਪਿਓਰ ਦੀ ਸਲਵਾਰ ਤੇ ਇਹਦੇ ਨਾਲ ਲਾਈਟ ਕੰਟਰਾਸਟ ਹੈਗਾ ਜੀ ਦੁਪੱਟਾ। ਸਟਾਲ ਇਹਦਾ ਸਿਲਕ ਦਾ ਹੀ ਰਹੇਗਾ, ਸਟਾਲ ਸਟਨ ਵੈਲਵਟ ਸਿਲਕ ਦੇ ਉੱਪਰ। ਨੈਕਸਟ ਕਲਰ ਦੇ ਰਹੇ ਹਾਂ ਬਹੁਤ ਪਿਆਰਾ ਜਿਹਾ।
ਇਹ ਹੈਗਾ ਜੀ ਨੈਕਸਟ, ਚੌੜੇ ਬਾਰਡਰ ਵਾਲੇ ਸੂਟ ਨੇ ਇਹ। ਇਸ ਬਾਰਡਰ ਨੂੰ ਤੁਸੀਂ ਚੌੜਾ ਹੀ ਲਗਾਉਣਾ ਤਾਂ ਚੌੜਾ ਲਗਾ ਸਕਦੇ ਹੋ, ਜੇ ਅੱਧਾ ਅੱਧਾ ਕਰਕੇ ਲਗਾਉਣਾ ਤਾਂ ਉੱਦਾਂ ਲਗਾ ਸਕਦੇ ਹੋ। ਇਹ ਹੈਗਾ ਜੀ ਨੈਕਸਟ ਕਲਰ। ਕਲਰ ਇਹ ਵੀ ਬਹੁਤ ਸੋਹਣਾ। ਕੰਟਰਾਸਟ ਦੇਖੋ ਕਿੰਨੇ ਪਿਆਰੇ ਇਹਨਾਂ ਦੇ। ਠੀਕ ਹੈ, ਪ੍ਰਾਈਸ ਰਹੂਗਾ ਜੀ ਉਨਤਾਲੀ ਸੌ ਨੱਬੇ। ਇਹ ਹੈਗਾ ਹੈਂਡ ਵਰਕ ਦੇ ਉੱਪਰ, ਇਹ ਸਿੰਗਲ ਪੀਸ ਸੂਟ ਆ। ਇਹ ਮਹਿੰਗਾ ਸੀਗਾ, ਪਰ ਹੁਣ ਅਸੀਂ ਤੁਹਾਨੂੰ ਇਹ ਲੈਸ ਤੇ ਦੇ ਰਹੇ ਹਾਂ ਸੂਟ। ਇਹ ਹੈਂਡ ਪੀਸ ਦਾ ਸੂਟ ਆ। ਠੀਕ ਹੈ, ਇਹ ਹੈਗਾ ਸਾਰਾ ਫਰੰਟ ਬਣਿਆ ਹੋਇਆ ਇਸ ਦਾ ਤੇ ਇਹ ਹੈਗੇ ਨੇ ਹੈਵੀ ਦੇ ਵਿੱਚ ਬਾਜੂ ਤੇ ਇਹ ਚਨੌਨ ਸ਼ਿਫੋਨ ਦਾ ਕਲਰ ਕੰਟਰਾਸਟ, ਇਹਦੇ ਨਾਲ ਦੁਪੱਟਾ। ਪ੍ਰਾਈਸ ਸੇਮ ਹੈ ਜੀ। ਨੈਕਸਟ ਦੇ ਰਹੇ ਹਾਂ ਕੁਝ ਹੈਵੀ ਦੇ ਉੱਪਰ। ਇਹ ਸੂਟ ਤੁਸੀਂ ਦੇਖ ਕੇ ਤੁਹਾਨੂੰ ਯਾਦ ਆ ਗਿਆ ਹੋਵੇਗਾ, ਕਾਫੀ ਸਾਰੇ ਸੂਟ ਸੇਲ ਕੀਤੇ ਸੀ ਅਸੀਂ ਪਚਵੰਜਾ ਸੌ ਦੇ। ਲੁੱਕ ਦੇਖਿਓ ਸੂਟ ਦੇ, ਬਹੁਤ ਜ਼ਿਆਦਾ ਬੈਨੀਫਿਟ ਮਿਲਣੇ ਵਾਲਾ ਅੱਜ ਤੁਹਾਨੂੰ ਇਸ ਸੂਟ ਪਿੱਛੇ। ਮੇਬੀ ਇਹ ਛੇ ਹਜ਼ਾਰ ਦੇ ਲਗਭਗ ਸੀਗਾ ਸੂਟ। ਕਾਫੀ ਸਾਰੇ ਕਲਰ ਸੀਗੇ, ਹੁਣ ਦੋ ਹੀ ਸੂਟ ਨੇ ਇਹਦੇ ਵਿੱਚ। ਡਿਜ਼ਾਈਨਿੰਗ ਬਹੁਤ ਸੋਹਣੀ ਆ। ਇਹ ਹੈਗੀਆਂ ਹੈਵੀ ਦੇ ਵਿੱਚ ਇਸ ਦੀਆਂ ਬਾਜੂ, ਸਟੱਫ ਬਹੁਤ ਜ਼ਿਆਦਾ ਫਾਈਨ ਆ। ਇਹਦੇ ਨਾਲ ਮਿਲੇਗਾ ਜੀ ਤੁਹਾਨੂੰ ਇਹ ਪਰਸ। ਬਹੁਤ ਸੋਹਣੀ ਪੋਟਲੀ ਆ, ਜ਼ਿੱਪਰ ਲੱਗੀ ਹੋਈ ਆ, ਪ੍ਰੋਪਰ ਜ਼ਿਪ ਦੇ ਨਾਲ ਇਹ ਪਰਸ ਤੇ ਨਾਲ ਹੈਗਾ ਇਹ ਪਲਾਜ਼ੋ ਦਾ ਸਟੱਫ। ਇਹ ਵੀ ਤੁਹਾਨੂੰ ਸੇਮ ਹੀ ਸਟੱਫ ਤੇ ਮਿਲੂਗਾ, ਵੈਲਵਟ ਤੇ। ਇਹ ਵਰਕ ਹੈ ਜੀ ਪਲਾਜ਼ੋ ਦਾ ਕੀਤਾ ਹੋਇਆ। ਠੀਕ ਹੈ, ਪੈਂਟ, ਪਲਾਜ਼ੋ, ਸਲਵਾਰ ਕੁਛ ਮਰਜ਼ੀ ਬਣਾ ਸਕਦੇ ਹੋ। ਇਹ ਐਕਸਟਰਾ ਪੈਚ ਦਿੱਤਾ ਹੋਇਆ ਹੈ, ਇਹਨੂੰ ਤੁਸੀਂ ਉਤਾਰ ਕੇ ਪੈਚ ਨੂੰ ਕਿਤੇ ਵੀ ਐਡਜਸਟ ਕਰ ਸਕਦੇ ਹੋ। ਨਾਲ ਹੈਗੇ ਨੇ ਜੀ ਔਰਗੈਂਜ਼ਾ ਦੇ ਦੁਪੱਟੇ, ਇੱਦਾਂ ਰਹਿਣਗੇ ਦੁਪੱਟੇ। ਬਹੁਤ ਸੋਹਣਾ ਸੂਟ ਹੈ। ਕਲਰ ਇਹਦੇ ਵਿੱਚ ਤੁਹਾਨੂੰ ਦੋ ਮਿਲਣਗੇ। ਇਹ ਹੈਗਾ next colour, coffee colour. Designing ਬਹੁਤ ਪਿਆਰੀ ਆ ਸੂਟਾਂ ਦੀ। ਇਹ ਕਾਫੀ ਕਲਰ ਦਾ ਦੁਪੱਟਾ, ਔਰਗੈਂਜ਼ਾ ਦੇ ਉੱਪਰ ਇਹਨਾਂ ਦੇ ਦੁਪੱਟੇ ਨੇ ਲੰਮੇ ਚੌੜੇ। ਪ੍ਰਾਈਸ ਹੈਗਾ ਜੀ ਸੇਮ। ਨੈਕਸਟ ਦੇ ਰਹੇ ਹਾਂ ਤੁਹਾਨੂੰ ਬਹੁਤ ਪਿਆਰਾ ਸੂਟ, ਕਲਰ ਵੀ ਬਹੁਤ ਸੋਹਣਾ ਹੈ, ਪੀਕੌਕ ਜਿਹਾ ਕਲਰ ਹੈ ਇਹ। ਇਹ ਹੈਗਾ ਫਰੰਟ। ਡਿਜ਼ਾਈਨਿੰਗ ਤੁਸੀਂ ਖੁਦ ਦੇਖ ਸਕਦੇ ਹੋ ਬਣਨ ਤੋਂ ਬਾਅਦ ਇਹ ਡਿਜ਼ਾਈਨ ਕਿੰਨਾ ਸੋਹਣਾ ਲੱਗਣ ਵਾਲਾ ਹੈ। ਠੀਕ ਹੈ ਜੀ, ਇਹਦੇ ਨਾਲ ਤੁਹਾਨੂੰ ਮਿਲਣਗੀਆਂ ਇਹ ਹੈਵੀ ਦੇ ਵਿੱਚ ਬਾਜੂ, ਫੁੱਲ ਹੈਵੀ ਬਾਜੂ ਨੇ। ਇਹ ਉੱਪਰ ਆਏਗਾ ਬਾਜੂ ਦੇ, ਇਹ ਨੀਚੇ ਵਾਲਾ ਪੈਟਰਨ ਆ। ਠੀਕ ਹੈ, ਨਾਲ ਹੈਗੀ ਹੈ ਜੀ ਵੈਲਵਟ, ਸੌਰੀ, ਪਸ਼ਮੀਨੇ ਦੀ ਇਹਦੇ ਨਾਲ ਸਲਵਾਰ, ਤੇ ਜਿਹੜਾ ਇਹਦਾ ਸਟਾਲ ਆ ਵੈਲਵਟ ਦਾ ਹੀ ਰਹੇਗਾ, ਪਰ ਲੁੱਕ ਬਹੁਤ ਸੋਹਣੀ ਆ। ਦੇਖੋ, ਮੈਨੂੰ ਤਾਂ ਬਹੁਤ ਸੋਹਣੇ ਲੱਗਦੇ ਆ, ਬਾਕੀ ਤੁਸੀਂ ਕਮੈਂਟ ਕਰਕੇ ਵੀ ਜ਼ਰੂਰ ਦੱਸ ਦਿਓ ਤੁਹਾਨੂੰ ਕਲੈਕਸ਼ਨ ਕਿੱਦਾਂ ਦੀ ਲੱਗੀ ਹੈ ਸਾਰੀ। ਨੈਕਸਟ ਡਿਜ਼ਾਈਨ ਹੈ, ਕਲਰ ਬਹੁਤ ਸੋਹਣਾ ਹੈ, ਰਸਟੀ ਮੈਰੂਨ ਸ਼ੇਡ। ਇਹਦੇ ਨਾਲ ਦੇ ਅਸੀਂ ਬਹੁਤ ਸਾਰੇ ਸੂਟ ਸੇਲ ਕੀਤੇ ਆ। ਇਹ ਸਿੰਗਲ ਹੀ ਪੀਸ ਆ, ਥ੍ਰੈਡ ਵਰਕ ਦੇ ਨਾਲ ਹੈ, ਹੈਵੀ ਘੇਰੇ ਦੇ ਨਾਲ। ਇਹਦਾ ਘੇਰਾ ਜੀ ਇਹ ਸਾਰੇ ਹੈਵੀ ਬਣਿਆ ਹੋਇਆ। ਇਹਦੇ ਨਾਲ ਹੈਗਾ ਇਹ ਪਸ਼ਮੀਨੇ ਦਾ ਹੀ ਸ਼ਾਲ, ਬਹੁਤ ਸੋਹਣਾ ਸ਼ਾਲ ਹੈ, ਬਹੁਤ ਪਿਆਰਾ। ਨੈਕਸਟ ਦੇ ਰਹੇ ਹਾਂ ਬੋਟਲ ਗ੍ਰੀਨ ਜਿਹਾ ਸ਼ੇਡ ਆ। ਘੇਰੇ ਦਾ ਜਿਹੜਾ ਬਾਰਡਰ ਹੈ ਉਹਨੂੰ ਤੁਸੀਂ ਐਡਜਸਟ ਕਰ ਸਕਦੇ ਹੋ, ਉੱਪਰ ਇਹਦੀ ਲੈਂਥ ਸ਼ਾਰਟ ਕਰ ਸਕਦੇ ਹੋ। ਸਿਲਕ ਦੀ, ਸੌਰੀ, ਪਸ਼ਮੀਨੇ ਦੀ ਇਹਦੇ ਨਾਲ ਸਲਵਾਰ ਤੇ ਸਿਲਕ ਦਾ ਹੈਗਾ ਜੀ ਦੁਪੱਟਾ, ਸਟਨ ਸਿਲਕ ਦਾ। ਇਹ ਹੈਗਾ ਦਾ ਦੁਪੱਟਾ ਸਿਲਕ, ਸਟਨ ਸਿਲਕ ਤੇ, ਬਹੁਤ ਸੋਹਣਾ ਜਿਹਾ। ਹਾਂਜੀ, ਉਮੀਦ ਕਰਦੀ ਹਾਂ ਤੁਹਾਨੂੰ ਕਲੈਕਸ਼ਨ ਪਸੰਦ ਆਈ ਹੋਏਗੀ। ਕਮੈਂਟ ਕਰਕੇ ਜ਼ਰੂਰ ਦੱਸ ਦਿਓ ਕਲੈਕਸ਼ਨ ਕਿੱਦਾਂ ਲੱਗੀ, ਤੇ ਬਾਕੀ ਵੀਡੀਓ ਦੇਖਣ ਲਈ thank you ਜੀ, ਬਹੁਤ ਸਾਰਾ ਪਿਆਰ ਦੇ ਰਹੇ ਹੋ ਉਹਦੇ ਲਈ thank you so much.